ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਬੁੱਧਵਾਰ ਆ ਦਿਨ, ਹਰ ਬੁੱਧਵਾਰ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਲੱਗਦੀ ਆ। ਉਹ ਦੋਸਤੋ ਲੱਗ ਚੁੱਕੀ ਹੈ, ਸਵੇਰ ਸਵੇਰ ਦਾ ਟਾਈਮ ਆ। ਜਿਵੇਂ ਵੀ ਦੋਸਤੋ ਕੋਈ ਸੌਦੇ ਹੋਏ ਤੁਹਾਨੂੰ ਲਾਈਵ ਦਿਖਾਵਾਂਗੇ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤੇ ਆਓ ਦੋਸਤੋ, ਤੁਹਾਨੂੰ ਦਿਖਾਉਣੇ ਆ ਲਾਈਵ ਸੌਦੇ bargari bakramandi.
ਆਹਾ
ਕੱਢ ਸਹੀ ਆ।
ਆਇਆ ਭੂਮੀ।
ਕੀ ਮੁੱਲ ਮੰਗਿਆ ਬਾਈ ਗੁਰਪ੍ਰੀਤ ਦਾ?
ਅੱਠ ਹਜ਼ਾਰ ਰੁਪਈਆ ਜੀ।
ਅੱਠ ਹਜ਼ਾਰ। ਹਾਂਜੀ,
ਕਿਹੜਾ ਬੱਕਰਾ ਕੋਈ ਐ
ਤੂੰ ਦੱਸ ਯਾਰ ਕਿਵੇਂ ਕਰਨੀ?
ਕੱਢ ਸਾਈ।
ਕਿਹੜੇ ਪਿੰਡੋਂ ਆਏ ਅੰਕਲ ਜੀ?
ਯਾਰ ਕੱਢ ਸਾਈ ਕੱਢ ਤੂੰ।
ਬਰਗਾੜੀ ਹੈ ਪਿੰਡ ਆਪਣਾ? ਠੀਕ ਆ।
ਤੂੰ ਲੈਣਾ?
ਲਓ ਵੀ ਆਹ ਬੱਕਰੇ ਦਾ ਸੌਦਾ ਚੱਲ ਪਿਆ, ਬਰਗਾੜੀ ਪਿੰਡ ਆ ਬਾਈ ਹਰਾਂ ਦਾ।
ਬਾਕੀ ਬੱਕਰਾ ਇਹ ਨਹੀਂਗਾ, ਦੂਰਾ ਹੈ ਨਹੀਂਗਾ, ਕਹਿਰਾ ਬੱਕਰਾ ਇਹ। ਕਿਵੇਂ ਰਾਇ ਕਰੋ ਆਪਦੀ,
ਮੈਨੂੰ ਦੱਸ ਦੇ ਇੱਧਰ ਆ ਕੇ।
ਕਰੋ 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 ਰਾਇ ਕਰੋ।
ਰਾਇ ਨਾਲ ਕਰੀ ਚੱਲੂਗਾ ਕੰਮ।
ਪਚਵੰਜਾ ਸੌ ਦਾ ਦੇ।
ਨਹੀਂ, ਤੇਰੇ ਸਾਹਮਣੇ ਹੀ ਲੱਗਿਆ ਕੱਲ ਵੀ।
ਹੋਰ ਕਿੱਥੇ ਹੋਊਗਾ? ਕਿੱਥੇ ਹੋਊਗਾ ਫਿਰ?
ਹਾਂ,
ਹੈਂ, ਛੇ ਦਾ ਦਿਨ ਹੈ ਹੈ ਕੋਈ ਗੁੰਜਾਇਸ਼ ਹੈ?
ਨਾ ਨਾ, ਆਪਾਂ ਦਸ ਲਾ ਰੱਖੀ।
ਦੇਖ ਲਾ,
ਜਾਇਜ਼ ਕਰ ਲਾ ਆਪਾਂ ਦੇ
ਤੂੰ ਵੀ ਜਾਇਜ਼ ਲੈ ਯਾਰ, ਲੈ ਯਾਰ,
ਅੰਕਲ ਜਾਇਜ਼ ਪੈਸੇ ਲਾ, ਥੋੜਾ ਤੇਰਾ ਵੀ ਧੱਕਾ ਹੈ ਤੇ ਥੋੜਾ ਜਿਹਾ ਉਹਦਾ ਵੀ, ਆਪਾਂ ਕੱਢ ਦਿਆਂ ਕਸਰ।
ਨਹੀਂ,
ਕੱਢ ਦੇ, ਕੱਢ ਦੇ ਮੈਂ।
ਕੱਢ ਬਾਈ ਯਾਰ ਕਸਰ ਕੱਢ।
ਇੱਕੋ ਹੀ ਗੱਲ ਕਰੂੰਗਾ। ਕੀ ਆਖਿਆ ਬਾਈ ਤੂੰ? ਛੇ ਆਖਿਆ?
ਮੈਂ ਪਝੱਤਰ।
ਛੇ ਹਜ਼ਾਰ ਆਖ,
ਪੈਂਹਠ ਸੌ ਰੁਪਏ ਦਾ ਬੱਕਰਾ ਫੜ ਲਾ, ਫੜਾ ਦੇ ਪੈਸੇ, ਗਣਾ।
ਗਣਾ ਪੈਸੇ ਯਾਰ, ਬਾ ਗਣਾ ਹੋ ਗਿਆ ਬਸ,
ਫੜਾ ਯਾਰ, ਕੋਈ ਨੀ,
ਉਹ ਯਾਰ
ਬਸ ਹੋ ਗਿਆ,
ਫੜਾ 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 ਫੜਾ,
ਨਾ ਤੂੰ ਯਾਰ ਆਲਾ ਬਾਈ ਯਾਰ।
ਫੜਾ ਦੇ ਆ ਫੜ
ਚੱਕ ਵੀ ਅੰਕਲ। ਬਸ ਨਾ ਆਪਾਂ ਉਹਦੀ ਕੀਤੀ ਨਾ ਤੇਰੀ ਕੀਤੀ।
ਬਸ। ਠੀਕ ਆ, ਠੀਕ ਆ, ਠੀਕ ਆ ਯਾਰ।
ਗਿਣੋ ਪੈਸੇ ਦਿਓ,
ਕੱਲ ਦੋ ਸੌ ਘੱਟ ਸੱਤ ਹਜ਼ਾਰ ਲੱਗਿਆ ਸੀਗਾ, ਨਹੀਂ ਦਿੱਤਾ ਇਹ।
ਆ ਲੈ, ਆ ਲੈ ਫੜ, ਪੈਸੇ ਲੱਗਿਆ ਮੇਰੀ ਮੰਡੀ ਤੇ ਦੇ ਪੈਸੇ ਲੱਗੇ ਆ।
ਕਈ ਮੰਡੀ ਦੇ ਲੱਗੇ ਅਸੀਂ ਤਾਂ ਤਾਂਹੀਆਂ ਇਹਨੂੰ ਬੋਲੇ।
ਪੈਸੇ ਗਿਣ ਦਿਓ ਬਈ।
ਬੱਕਰਾ ਵਜਨ ਵਾਲਾ ਹੀ ਯਾਰ।
ਹਾਂ,
ਬਾਕੀ ਕਾਲਾ ਬੱਕਰਾ ਇਹਨੂੰ ਜੀ ਅੰਕਲ।
ਕਹਿਰਾ ਬੱਕਰਾ ਹੈ ਬਾਕੀ।
ਬੇਫਿਕਰ ਹੋ ਯਾਰ।
ਆ ਫੜ ਬਾਈ,
ਲਓ ਵੀ ਮਿੱਤਰੋ, ਪਹਿਲਾ ਸੌਦਾ ਹੋਇਆ bargari bakramandi ਤੇ, ਪੈਂਹਠ ਸੌ ਰੁਪਏ ਦਾ ਬੱਕਰਾ ਇਹ ਗੁਰਪ੍ਰੀਤ ਨੇ ਵੇਚਤਾ।
ਛੱਡ ਦੇ ਬਾਈ, ਛੱਡ ਦੇ।
ਤੇ ਬਾਈ ਹਰਾਂ ਦਾ ਪਿੰਡ ਵੀ ਬਰਗਾੜੀ ਆ ਤੇ ਗੁਰਪ੍ਰੀਤ ਦਾ ਵੀ ਬਾਈ ਦਾ ਪਿੰਡ ਬਰਗਾੜੀ ਆ। ਤੇ ਸੌਦਾ ਦੋਸਤੋ ਸਿਰੇ ਚੜਾਤਾ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਆਹ ਬੱਕਰਾ ਹੈ ਜੀ,
ਗਿਣਾ ਦੇ ਤਾਇਆ ਪੈਸੇ।
ਤੇ ਪੈਸੇ
ਪੌੜੀ ਦਾ ਪੌੜੀ ਦਾ ਵਜਨ ਤੱਕ ਕੇ ਰੱਖ ਨਾ ਤੂੰ।
ਕਿਸੇ ਨੇ ਆਉਂਦੀ ਚੀਜ਼ ਵਗ ਜੇ ਨਾ ਭਲਾ।
ਪੰਜ,
ਉਹ ਬਸ ਗੱਲ ਤਾਂ ਹੁਣ ਸਤਾਹਠ ਸੌ ਲੱਗਿਆ ਤੁਹਾਡਾ, ਜੇ ਉਦੋਂ ਫੜਾ ਦਿੰਦੇ ਫੜਾ ਦਿੰਦੇ, ਹੁਣ ਦੋ ਸੌ ਤੁਸੀਂ ਕੱਢਿਆ ਹੀ।
ਕੋਈ ਨਹੀਂ,
ਚੱਲ ਕੋਈ
ਉਹ ਤੁਹਾਡੇ ਪਿੰਡ ਦੀ ਗੱਲ, ਕੋਈ ਗੱਲ ਨਹੀਂ।
ਇੱਕ ਉਹ ਲਿਖਾ ਲਿਖਾ ਬਾਈ।
ਗਿਆਨੀ ਲਿਖਾਈ ਕਰ ਬਾਈ, ਆ ਜਾ, ਬਣਾਉਣਾ ਮੈਂ ਕੋਈ ਨੀ।
ਲਿਖਾਈ ਕਰਾ ਲਓ ਬਾਈ ਜੀ, ਲਿਖੋ ਬਾਈ ਜੀ।
ਲਿਖਾਈ ਦਿਓ ਇਹਨੂੰ।
ਲਓ ਵੀ ਮਿੱਤਰੋ, ਸੌਦਾ ਸਿਰੇ ਚੜ ਗਿਆ, ਪੈਸੇ ਬਾਈ ਹਰਾਂ ਨੇ ਦੇ ਤੇ। ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਮੰਡੀ ਤੇ ਪਹੁੰਚਣ ਦੇ ਲਈ ਤੇ ਸੌਦਾ ਕਰਨ ਦੇ ਲਈ।
ਲਿਖਾਈ ਦੋ ਸੌ ਰੁਪਈਆ ਦੇ ਦਿਓ।
ਆ ਜਾ।
ਸਹੀ ਲੱਗੇ।
ਲਓ ਜੀ ਬਾਈ ਜੀ, bargari bakramandi ਤੇ ਰਾਜਸਥਾਨ ਚੋਂ ਆਇਆ ਬਾਈ। ਬਾਈ ਜੀ ਕਿਹੜਾ ਨਾ ਜ਼ਿਲ੍ਹਾ ਆਪਣਾ?
ਬੀਕਾਨੇਰ ਜ਼ਿਲ੍ਹਾ ਆਪਣਾ।
ਤੇ ਬੱਕਰੇ ਲੈ ਕੇ ਆਏ ਬਾਈ ਜੀ?
ਬੱਕਰੇ ਲੈ ਕੇ ਆਇਆ।
ਕੀ ਮੁੱਲ ਮੰਗਿਆ ਬਾਈ
ਇਹ ਪੱਚੀ ਹਜ਼ਾਰ ਮੰਗਿਆ ਤਾਂ ਉਹਨਾਂ ਨੇ ਜੋੜੀ ਦਾ।
ਜੋੜੀ ਦਾ? ਪੱਚੀ ਹਜ਼ਾਰ ਹੈ। ਲਓ ਵੀ ਆਹ ਜੋੜੀ ਦਾ ਪੱਚੀ ਹਜ਼ਾਰ ਮੰਗਿਆ ਤੇ ਬਾਈ ਹਰਾਂ ਨੇ ਪੰਦਰਾਂ ਲਾਇਆ ਸੀ ਗੁਰਪ੍ਰੀਤ ਹਰਾਂ ਨੇ,
ਕੋਈ ਹਿਸਾਬ ਨਾਲ ਕਰ ਹੋਇਆ ਇਹਨੇ ਤਾਂ ਪਹਿਲੇ ਲੱਗੇ ਯਾਰ, ਪਹਿਲੇ ਹੀ ਪਿੰਡ ਹੀ ਲਾਤੇ ਸੀ ਇਹਨੇ।
ਤੇ ਮੈਂ ਇਹਨੂੰ ਸਾਢੇ ਪੰਦਰਾਂ ਕਹਿਤਾ। ਚੱਲਦੇ ਪੈਸੇ ਯਾਰ।
ਮਾੜੇ ਤਾਂ ਨਹੀਂ ਲਾਏ ਕਿ ਪਿੰਡ ਜਿੰਨੇ ਲੱਗੇ ਉਹਨੇ ਲਾ ਦੇ।
ਦੇ ਦੇਣੇ ਪੈਸੇ ਕੋਈ।
ਫੜ ਫੜ, ਬਸ ਹੋ ਗਈ।
ਸਹੀ ਹਿਸਾਬ ਨਾਲ ਕਰਦੇ ਵੈਸੇ ਤੂੰ
ਬਸ ਹਿਸਾਬ ਨਾਲ ਹੀ
ਪੰਦਰਾਂ ਹਜ਼ਾਰ ਤੇ ਜਮਾ ਸਹੀ ਹੈ ਯਾਰ, ਗੱਲ ਤਾਂ ਆਪਾਂ ਮੁੱਲ ਲਾਇਆ ਨਹੀਂ
ਤੂੰ ਆਪ ਹੀ ਕਰਦੇ ਯਾਰ। ਨਾ
ਆ ਗਿਆ। ਮੈਂ ਸਾਢੇ ਪੰਦਰਾਂ ਗਏ, ਸਾਢੇ ਪੰਦਰਾਂ ਦੇ। ਹਾਂ,
ਚੱਲ ਤੂੰ ਪੰਦਰਾਂ ਕਹਿਣਾ ਯਾਰ, ਮੈਂ ਸਾਢੇ ਪੰਦਰਾਂ ਕਹਿਤਾ, ਫੜ ਲਾ।
ਫੜ ਫੜ ਯਾਰ, ਬਸ ਹੋ ਗਈ ਬਸ।
ਨਿਬੇੜ ਨਿਬੇੜ, ਗਿਣ ਪੈਸੇ ਦੇ ਵੀ ਅੰਕਲ ਪੈਸੇ ਦੇ। ਇਹ ਫੜੀ ਬੈਠਾ ਦੂਜਾ ਅੰਕਲ ਪੈਸਿਆਂ ਦਾ ਭਰਿਆ ਬੈਗ। ਤੇ ਅੱਜ ਕਰਦੇ ਆ ਸੌਦੇਬਾਜ਼ੀ।
ਉਹ ਇਹ ਤਾਂ ਗੱਲ ਆ।
ਬਾਈ ਇਸ ਮੰਡੀ ਦੇ ਵਿੱਚ ਘੱਟ ਪੈਸੇ ਨਹੀਂ ਲਾਉਂਦੇਗੇ, ਬਿਲਕੁਲ ਜਾਇਜ਼ ਮੁੱਲ ਹੁੰਦਾ। ਕੋਈ ਅਸੀਂ ਕਦੇ ਗਲਤ ਪੈਸੇ ਨਹੀਂ ਅਗਲੇ ਆਏ। ਹੁਣ ਪੰਦਰਾਂ ਲਾਉਂਦਾ ਸੀ ਨਾ, ਪੰਜ ਸੌ ਮੈਂ ਪਾਤਾ ਤੇ ਉਹ ਬੋਲਿਆ ਨਹੀਂ ਵਿਚਾਰਾ।
ਬੋਲੋ ਕਿਵੇਂ,
ਚੱਲ ਯਾਰ ਢਾਈ ਢਾਈ ਸੌ ਹੀ ਆਇਆ ਦੋਵਾਂ ਦਾ।
ਬੋਲੋ ਕਿਵੇਂ।
ਹਾਂ ਲਿਖਾਈ ਕਰਾ ਲਾ ਬਾਈ।
ਠੀਕ ਆ ਗੱਲ।
ਸਾਢੇ ਪੰਜ ਹੋ ਗਿਆ। ਸਾਢੇ ਪੰਜ।
ਹਾਂ, ਦਸ ਰਹਿ ਗਿਆ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਲਿਖਾਈ ਕਰਾ ਲਓ ਬਾਈ ਜੀ। ਲਓ ਬਾਈ ਜੀ ਰਾਜਸਥਾਨ ਚੋਂ ਆਇਆ ਸੀ ਵੀਰ ਇਹ, ਤੇ ਬਾਈ ਜੀ ਧੰਨਵਾਦ ਤੁਹਾਡਾ ਇੱਥੇ ਮੰਡੀ ਤੇ ਪਹੁੰਚਣ ਦੇ ਲਈ। ਲਓ ਜੀ ਬਾਈ ਲੈ ਕੇ ਆਇਆ ਸੀਵੀਆਂ ਤੋਂ ਇਹ ਬੱਕਰੀਆਂ।
ਨਹੀਂ, ਮੇਰੀ ਗੱਲ ਸੁਣੋ ਵੱਡੇ ਬਾਈ,
ਕਿੰਨੇ ਨਾਗ ਆ ਸਾਰੇ ਬਾਈ ਜੀ?
ਆਪਾਂ ਰੋਜ਼ ਹੀ ਮਾਲ ਖਰੀਦਦੇ ਹਾਂ, ਘੱਟ ਪੈਸੇ ਲਾਵਾਂਗੇ ਸਾਨੂੰ ਕੋਈ ਫਾਇਦਾ ਨਹੀਂ, ਕਿਉਂ ਅਸੀਂ ਮਾਲ ਮਹਾਰਾਸ਼ਟਰ ਲੈਣਾ, ਜੇ ਇੱਥੇ ਲੈ ਕੇ ਇੱਥੇ ਵੇਚਣੇ ਸਾਨੂੰ ਕੋਈ ਫਾਇਦਾ ਨਹੀਂਗਾ।
ਸੋਲਾਂ ਨਾਗ। ਲਓ ਵੀ ਸੋਲਾਂ ਨਾਗ ਲੈ ਆਇਆ ਬਾਈ।
ਤੁਸੀਂ
ਪੱਟੀ 'ਚ ਜਾਣਾ ਇਹਦਾ, ਪੱਟੀ 'ਚ ਜਾਣਾ ਸਾਰਾ ਮਾਲ।
ਆਹ ਦੋ ਨਗਾਂ ਦਾ ਕੀ ਦੇਣਾ? ਚੱਲ ਆਹ ਤੁਹਾਡੀ ਰੱਖ ਲਓ ਬੱਚੀ ਆ ਰਹੀ ਵੇਚਦਾ।
ਦੇਖ ਲਿਓ ਹੁਣ ਜਾਨਵਰ ਦੋ ਕਿਹੜੇ ਵੇਖੇ ਆ।
ਇੱਕ ਦੇ ਫਸਾਈ ਦੇ, ਇੱਕ ਬੱਕਰਾ ਤੇ ਇੱਕ ਲਾਲ ਪੱਠ ਚਾਰ ਦੰਦਾਂ ਵਾਲੀ।
ਠੀਕ ਹੈ,
ਦੋ ਤਿੰਨ ਹੋਰ ਵੀ ਕੱਢੂੰਗਾ, ਆਪਣੀ ਜ਼ਬਾਨ ਹੈ ਭੁੰਮੇ ਚੈਨਲ ਤੇ ਬੋਲਦੇ, ਦੋ ਤਿੰਨ ਪਸ਼ੂ ਹੋਰ ਵੀ ਕੱਢੂੰਗਾ ਮੈਂ।
ਸਹੀ ਹੈ ਜੀ, ਕੱਢੋ ਕੱਢੋ ਕੱਢੋ, ਚੰਗੇ ਚੰਗੇ ਕੱਢ ਕੇ ਮੈਂ ਤਾਂ ਨਾ ਨਵੇੜ ਦੇ ਕੰਮ ਪਹਿਲੀਆਂ ਜੀ।
ਚਲਾ ਬਾਈ ਯਾਰ। ਆਇਆ ਬਾਈ, ਇਕੱਠਿਆਂ ਦਾ ਹੀ ਨਿਬੇੜ ਲੈਣੇ ਆ ਸਾਰੇ।
ਇਕੱਠਿਆਂ ਦਾ ਕਰ ਲਾ, ਬੜਾ ਵਧੀਆ ਰਹੇਗਾ।
ਥੱਲੇ ਲਾ ਲੈ ਜਿਹੜੇ ਜਿਹੜੇ ਜਾਨਵਰ ਹਾਂ।
ਇੱਕ ਮਿੰਟ ਵਿੱਚ ਹੀ ਰਹਿਣ ਦੇ ਵਿੱਚ।
ਕਿਹੜਾ ਕੋਈ ਕਾਹਲੀ ਆ, ਤੂੰ ਇੱਕ ਵਾਰੀ ਜਿਹੜਾ
ਯਾਰ ਤੈਨੂੰ ਮੈਂ ਦੱਸਾਂ ਨਾ,
ਤੂੰ ਬਾਈ ਐ ਸੋਚ ਲਾ ਵੀ ਤੇਰੀਆਂ ਸਾਰੀਆਂ ਚੰਗੀਆਂ, ਇਹਨੂੰ ਸੋਚ ਕੇ ਕੱਢ ਲੈਂਦੇ।
ਨਹੀਂ ਉਹਦੇ ਹਿਸਾਬ
ਤੂੰ ਜਿਹੜੀਆਂ ਮਰਜ਼ੀ ਹੋਣ ਤੇ ਤੂੰ ਆਪਦੇ ਹਿਸਾਬ ਨਾਲ ਪੈਸੇ ਮੰਗਣੇ ਨੇ, ਆਪਦੇ ਹਿਸਾਬ ਨਾਲ ਲਾਉਣੇ।
ਉਹਦਾ ਮੈਂ ਕਿਹਾ ਜਿਹੜੀਆਂ ਉਹਦੇ ਪਸੰਦ ਆ, ਫਿਰ ਉਹ ਹਿਸਾਬ ਨਾਲ ਰੇਟ ਕਰ।
ਹਾਂ ਪਸੰਦ ਨੂੰ ਤਾਂ ਤੇਰੀਆਂ ਬੱਕਰੀਆਂ ਸਾਰੀਆਂ ਚਲੋ ਜਿਹੋ ਜੀਆਂ।
ਚੱਲ ਇੱਕ ਆਹ ਪਾ ਲਾ। ਮੈਂ ਤਾਂ ਇਹ ਕਹਿੰਦਾ ਸੀ ਦੋ ਦੋ ਦਾ ਕਰ ਲੈ, ਪਸ਼ੂ ਮੈਂ ਪੰਜ ਛੇ ਲੈ ਲਊਂਗਾ।
ਹਾਂ, ਦੋ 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 ਦਾ ਰੇਟ ਕਰੀ ਯਾਰ, ਸਹੀ ਹੈ ਬਾਈ ਦੀ ਗੱਲ।
ਚੱਲ ਐਂ ਕਰ ਲਓ, ਚੱਲ
ਐ ਬਾਈ ਨਾਲ ਬਾਈ ਨੂੰ ਨਹੀਂ ਜਚਣੀ ਗੱਲ ਤਾਂ ਸਾਡੇ ਕੋਲ।
ਚੱਲ ਹੁਣ ਪਹਿਲਾਂ ਬੋਕ ਦਾ ਤੇ ਪੱਟ ਦਾ
ਜੋੜੇ ਦਾ ਕਰ ਉਹ ਚਾਰ ਚਾਰ ਦੰਦ। ਕੀ ਮੰਗਿਆ
ਤੇ ਦੋਵਾਂ ਦਾ ਚਾਲੀ ਹਜ਼ਾਰ ਗਿਆ ਜੀ।
ਚਾਲੀ ਦੇ,
ਬੱਕਰੇ ਦਾ ਤੇ ਉਹਦਾ ਪੱਠ ਦਾ?
ਹਾਂਜੀ,
ਲਾਲ ਡੱਬੀ ਦਾ।
ਚਾਲੀ ਦੇ ਤਾਂ ਚਾਲੀ ਦੇ। ਹਾਂ, ਲਾਲ ਡੱਬੀ, ਲਾਲ ਕਿਹੜੀ ਡੱਬੀ ਨਾ
ਜਾਇਜ਼ ਕਰ ਯਾਰ।
ਉਹਦੇ ਚ ਕੀ ਤੁਹਾਨੂੰ ਪਤਾ ਹੀ ਹੈ ਦੋਵਾਂ ਦਾ।
ਚੱਲ ਵਿਸ਼ਵਾਸ ਲਾ ਪੈਸੇ ਪੁੱਤ ਕਿੰਨੇ ਲਾਉਣੇ?
ਆ ਲੈ ਹਾਂਜੀ।
ਵੱਖਰਾ ਵੇਖ ਲੈ,
ਨਹੀਂ, ਮੈਂ ਵੇਖ ਲਿਆ ਪਸ਼ੂ ਤਾਂ
ਇੱਕ ਵੀ ਨਹੀਂ ਨਗ ਮਾੜਾ ਜੀ ਆਪਣਾ, ਇੱਕ ਵੀ।
ਨਾ ਤਾਂ ਸੋਨਾ ਬਾਈ, ਇਹਨਾਂ ਦੀ ਕਮਾਈ ਖਾਨੇ ਮਾੜਾ ਕਿਵੇਂ ਕਹਾਂ?
ਹਾਂਜੀ, ਸਹੀ ਹੈ ਜੀ,
ਉਹ ਮਾੜਾ ਨਹੀਂ ਕਿਹਾ ਜਾਂਦਾ ਨਾ ਬਾਈ ਫਿਰ।
ਹਾਂ, ਜਿਹੜੀ ਚੀਜ਼ ਦੀ ਕਮਾਈ
ਸਹੀ ਗੱਲ ਹੈ ਜੀ,
ਜਿਹੜੀ ਚੀਜ਼ ਦੀ ਆਪਾਂ ਕਮਾਈ ਖਾਂਦੇ, ਮਾੜਾ ਥੋੜੀ ਕਵਾਂਗੇ ਉਹਨੂੰ।
ਖਾਨੇ ਨੂੰ ਮਾੜਾ ਕਹਿ ਕੇ ਫਿਰ ਰੱਬ ਵੀ ਆਪਣੇ ਕੰਨੇ ਮੂੰਹ ਪਾਸੇ ਕਰ ਲਊ।
ਸਹੀ ਹੈ ਜੀ।
ਅੱਛਾ ਜੀ,
ਬੋਲੋ ਜੀ ਕਾਲਾ ਜੀ।
ਦੱਸ
ਮੈਂ ਕਹਿੰਦਾ ਦਸ ਹਜ਼ਾਰ ਮਿਲ ਜਾਣਗੇ।
ਨਹੀਂ ਮਿਲਣੇ ਵੀਹ ਸਾਲ ਨਹੀਂ।
ਜਿੰਨੇ ਦਾ ਧੰਨ ਹੈ ਯਾਰ, ਆਹ ਖੜਾ ਗੋਪੀ ਤੇ ਤੁਸੀਂ ਯਾਰ ਉਹਨਾਂ ਨੂੰ ਵੀ ਅੜਕਾ ਲੱਗੇ ਸਾਨੂੰ ਨਾ
ਹੋ ਗੋਪੀ ਗਾਂ ਹੋ ਉਧਰਲੇ ਪਾਸੇ।
ਆ ਲੈ ਯਾਰ ਪ੍ਰਧਾਨ ਯਾਰ,
ਬਰਾਬਰ ਦੀ ਗੱਲ ਕਰ ਦਿਓ।
ਲੈ ਬਾਈ ਤੂੰ ਵੀ ਇੱਧਰ ਨੂੰ ਹੋ ਜਾ, ਤੇਰੀ ਵਿੱਚ ਫੋਟੋ ਆ ਜੇ ਮਾੜੀ ਮੋਟੀ,
ਆਹ ਜੈ ਦੱਸ ਵੀ ਦੇ
ਤਾਂ ਜੀ ਫਿਰ ਵੇਖ ਲਓ ਤੁਸੀਂ, ਵੇਖ ਕੇ ਆਪਾਂ ਦੱਸਿਆ ਉਹਦਾ।
ਪੰਜਾਬ 'ਚ ਮਸ਼ਹੂਰ ਕਰੀਏ ਤੈਨੂੰ।
ਨਹੀਂ ਵੇਖ ਕੇ ਤਾਂ ਦੱਸਤਾ।
ਬਈ ਆਹ ਖੜੀ ਪੱਠ ਤੇਰੀ,
ਆਹੋ
ਉਹ ਬਹੁਤ
ਆਹ ਖੜਾ ਤੇਰਾ ਬੱਕਰਾ, ਜੇ ਕੋਈ ਅੱਖਾਂ ਮੂਹਰੇ ਨਹੀਂ ਲੁਕੋਇਆ।
ਹੂੰ
ਜਾਂ ਥੱਲੇ ਲਾਉਣਾ ਵੇਖ ਲਓ, ਥੱਲੇ ਲਾ ਕੇ ਗੱਲ ਕਰ ਲੈਂਦੇ ਹਾਂ। ਫਿਰ ਵੀ ਪਤਾ
ਬਸ ਹੁਣ ਤਾਂ ਥੱਲੇ ਲਾਏ ਪਏ ਆ,
ਲੈ ਗਏ ਬਸ, ਤੇ ਸੌਦਾ ਹੋ ਗਿਆ ਉਹ ਦਲਾਲ ਨੇ।
ਕੋਈ ਨੇੜੇ ਤੇੜੇ ਵੀ ਨਹੀਂ ਗਾ ਬਾਈ ਵਾਲਾ ਦਾ।
ਕਿੰਨੇ ਦੇ ਪਾਉਣਾ ਫਿਰ ਪਤਾ ਵੀ ਲੱਗੇ ਕੋਈ।
ਦੱਸਤਾ ਜੀ ਤੁਹਾਨੂੰ
ਨਹੀਂ ਫਿਰ
ਬੱਕਰਾ ਪੁੱਛ
ਰਾਹ ਤਾਂ ਬਾਬਾ ਜੀ।
ਜੇ ਤਾਂ
ਲੈ ਕਿੰਨੇ ਦਾ ਕੱਲਾ ਦਿੰਦਾ ਯਾਰ, ਤੇਰੇ ਪੱਠਾ ਰੱਖਣ ਬੱਕਰਾ
ਵੀਹ ਵੀਹ ਦੇ ਹਿਸਾਬ ਨਾਲ ਹੀ ਦੇਣੇ ਦੋਵੇਂ, ਵੀਹ ਦੇ ਆਹ ਵੀਹ ਦੇ ਬੱਕਰੇ।
ਨਹੀਂ ਵੀਹ ਦਾ ਫਿਰ ਕਿੱਥੇ ਵਿਕ ਜੂ ਬੱਕਰਾ?
ਵੀ ਧੱਕਾ ਯਾਰ,
ਤੇ ਵੇਖ ਲਓ ਜੀ ਬੱਕਰਾ,
ਇਹਨੇ ਵੇਚਣੇ ਹੈਗਾ ਬਾਈ।
ਗੋਪੀ ਬੱਕਰੇ ਦਾ ਕਰ ਯਾਰ।
ਬੱਕਰਾ ਦੇ ਯਾਰ ਬਾਰਾਂ ਹਜ਼ਾਰ ਦਾ,
ਵੇਖ ਲਓ ਜੀ ਤੁਸੀਂ ਵੀ, ਆਪਾਂ ਵੇਖ ਕੇ ਕਿਹਾ ਜੀ ਬੱਕਰਾ ਵੀ।
ਬਾਰਾਂ ਹਜ਼ਾਰ ਦਾ ਬੱਕਰਾ।
ਨਾ ਜੀ
ਹਾਂ
ਬਾਈ ਜੀ ਦੇਣਾ ਕਿੰਨੇ ਦਾ?
ਸਵਾਲ ਹੀ ਨਹੀਂ ਪੈਦਾ।
ਮੇਰੀ ਗੱਲ ਇੱਕ ਸੁਣੋ, ਤੁਹਾਡੇ ਨਾਲ ਅਸੀਂ ਆਏ ਆ ਤਾਂ ਕੋਈ ਭੁਕਾਈ ਕਰਕੇ ਤਾਂ ਜਾਂਦੇ ਨਹੀਂ ਗੇ।
ਆਪਾਂ ਲਾਸਟ ਤੋਂ ਦੋਵਾਂ ਦਾ ਪੈਂਤੀ ਲਾ ਦਾਂਗੇ ਲਾਸਟ ਜੀ।
ਬੱਕਰਾ ਦੇ ਇਕੱਲਾ ਸਾਨੂੰ ਬੱਕਰਾ ਕਿੰਨੇ ਦੇ?
ਪੱਚੀ ਹਜ਼ਾਰ ਦੇ ਦੋਨੇ ਹੋ ਗਏ ਯਾਰ, ਲਾ ਯਾਰ ਪੱਚੀ ਹਜ਼ਾਰ ਦੇ ਦੋਨੇ।
ਉਹ ਸਿੱਧਾ ਬੜਾ
ਜਾ ਬਸ ਸਹੀ ਹੈ ਯਾਰ, ਲਾ ਯਾਰ।
ਉਹ ਨਹੀਂ, ਉਹ ਗੋਪੀ,
ਨਹੀਂ ਨਹੀਂ
ਉਹ
ਲਾ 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 ਯਾਰ।
ਨਹੀਂ ਯਾਰ,
ਨਹੀਂ ਲਾ ਯਾਰ
ਉਹ ਨਹੀਂ ਗੋਪੀ
ਉਹ
ਕਾਲੇ ਯਾਰ,
ਕਰ ਲਿਆ।
ਉਹ ਯਾਰ ਫਿਰ ਸਾਨੂੰ
ਉਹ ਨਹੀਂ ਭੈੜੇ।
ਉਹ ਤਾਂ ਬਾਈ ਤੋਂ ਸਿੱਧਾ ਹੀ
ਉਹ ਉੱਥੇ ਯਾਰ ਅਸੀਂ
ਉਹ ਮੈਂ
ਪੱਚੀ ਠੋਕੇ
ਤੈਨੂੰ ਦੱਸਿਆ ਕੀ ਭਾ, ਇਹਨੂੰ ਵਿਖਾਈ ਸਾਰਾ ਮੈਸੇਜ ਕੀ ਭਾ ਸੀ ਮਾਲ ਦੇਣਾ ਉੱਥੇ ਮਹਾਰਾਸ਼ਟਰ
ਕਿਹਾ ਗਲਤ ਹੀ ਆਪਾਂ ਪੱਕਾ ਬਣ ਲੱਗ ਪਾ। ਠੀਕ ਹੈ
ਆਹ
ਚ।
ਬਸ ਲਾ ਤੂੰ ਦੋਨੇ ਨਾਗ ਪੱਚੀ ਹਜ਼ਾਰ ਦੇ ਦੇ।
ਉਹ ਗੋਪੀ ਬਾਈ ਤੋਂ ਸਿੱਧਾ ਪੱਚੀ ਕਰਤਾ ਯਾਰ।
ਉਹ ਲਿਖਾਈ ਯਾਰ, ਲਾ ਯਾਰ ਤੂੰ ਯਾਰ,
ਸਾਨੂੰ
ਉਹ ਮਾਰ ਪੈਂਦੀ ਹੈ ਸਾਨੂੰ।
ਕੀ ਹਾਲ ਆ ਬਾਈ ਲੱਖੇ?
ਹੋਣਾ ਨਹੀਂ
ਸਤਿ ਸ੍ਰੀ ਅਕਾਲ।
ਸਹੀ ਆ, ਸਹੀ ਆ।
ਨਹੀਂ ਫਿਰ ਰਹਿਣ ਦੇ, ਕਿੱਥੋਂ ਹੈ ਬਾਈ?
ਮੈਂ ਕਿਹਾ ਬੱਕਰਾ ਵੀ ਲੱਸਾ ਹੈਗਾ, ਸਹੀ ਆ।
ਕਿੱਥੇ ਜਾਂਦ ਗੱਲ ਲਾ ਨਹੀਂ
ਤੇ ਹੋਰ
ਹੱਲ
ਉਹ ਭੂਮੀ ਮੇਰੀ ਗੱਲ ਸੁਣ,
ਇਹ ਸਿਵੀਆਂ ਤੋਂ ਆਇਆ ਬਾਈ।
ਧੰਨ ਦੇ ਪੈਸੇ ਨਾ ਲਾਈਏ ਨਾ ਅਸੀਂ ਬੇਕਾਰ ਆ,
ਉਹ ਤਾਂ ਮੈਂ ਸਮਝ
ਬਿਲਕੁਲ ਬਿਲਕੁਲ
ਜਿੰਨਾ ਧੰਨ ਆ ਜਿਹੜੇ ਉਹਦੇ ਪੈਸੇ ਨਾ ਲਾਈਏ ਅਸੀਂ ਬੇਕਾਰ ਆ।
ਲਾਉਣੇ ਪੈਣੇ ਬਾਈ, ਫੇਰ ਹੀ ਅਗਲਾ ਦੇਊਗਾ।
ਫੇਰ ਹੀ ਦੇ।
ਗਿਣ ਪੈਸੇ ਗਿਣ,
ਨਾ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ ਇੰਨੇ ਚ ਕੋਈ ਬਾਈ ਨੇੜੇ
ਹੋਰ ਕਿਵੇਂ ਸਵਾਲ ਪੈਦਾ।
ਉਹ ਬੱਕਰਾ ਲੈ ਲੈ
ਤੇੜੇ ਵੀ ਨਹੀਂ ਗਏ।
ਢਿੱਡ ਦੀ ਦੱਸ ਫਿਰ।
ਕੱਲਾ, ਬੱਕਰਾ ਲੈ ਲੈ ਕੱਲਾ,
ਕੱਲਾ ਬੱਕਰਾ ਦੇ ਦੇ,
ਆਪਾਂ ਫਿਰ ਦੋਵਾਂ ਦੇ ਕਰ ਲਓ ਫਿਰ ਉਸ ਹਿਸਾਬ ਨਾਲ।
ਬੱਕਰਾ ਦੇ ਦੇ ਕੱਲਾ ਕਿੰਨੇ ਦਾ ਦਿੰਦਾ ਹੈਗਾ
ਕੱਲਾ ਬੱਕਰਾ ਦੱਸ ਦੇ ਕਿੰਨੇ ਦਾ।
ਕੋਈ ਨਾ ਤੁਹਾਨੂੰ ਦੱਸਿਆ ਜੀ ਵੀਹ ਹਜ਼ਾਰ ਦਾ ਦੋਵੇਂ ਵੀਹ ਵੀਹ ਦੇ ਹਿਸਾਬ ਨਾਲ ਹੀ ਦੇਣੇ ਆ ਜੀ।
ਯਾਰ? ਬਾਈ ਮੰਗਣ
ਮੈਨੂੰ ਪਤਾ ਦੋਵੇਂ ਚੰਗੀਆਂ ਇਹ, ਪੂਰੀਆਂ ਚੰਗੀਆਂ ਜੀ ਦੋਵੇਂ।
ਚੱਲ ਯਾਰ
ਸਾਰੀਆਂ ਹੀ ਚੰਗੀਆਂ ਤੇਰੀਆਂ ਯਾਰ,
ਉਹ ਯਾਰ ਜ਼ਿਆਦੇ ਚੰਗੀਆਂ
ਮੈਂ ਤੈਨੂੰ ਪਹਿਲਾਂ ਹੀ ਕਹਿਤਾ ਵੀ ਤੇਰੀਆਂ ਸਾਰੀਆਂ ਚੰਗੀਆਂ।
ਜ਼ਿਆਦੇ ਚੰਗੀਆਂ ਕਿਹਾ ਜੀ।
ਚਲੋ ਠੀਕ ਹੈ, ਚਲੋ ਛੱਡੋ। ਓਏ ਹੋਰ ਬਥੇਰੇ।
ਸਹੀ ਹੈ।
ਚੱਲ ਇਹਨਾਂ ਦੀ ਜਦ ਨਾਲੇ
ਠੀਕ ਆ ਬਾਈ, ਲਾ ਬਾ ਠੀਕ ਹੈ।
ਨਹੀਂ ਨਹੀਂ ਉਹ ਬਾਈ ਨਹੀਂ ਗੋਪੀ ਨਹੀਂ ਆ, ਬੱਕਰਾ ਥੱਲੇ ਲਾ ਕੇ ਕਿੱਡਾ ਕੁ ਬੱਕਰਾ।
ਉਹ ਬਾ ਲਾ ਯਾਰ, ਬਾ ਠੀਕ ਹੈ ਯਾਰ, ਮੈਂ ਕਰਤਾ ਬਾ ਠੀਕ ਹੈ।
ਨਹੀਂ ਨਹੀਂ ਛੱਬੀ ਦੇ ਆਪਣਾ ਲਾਈ ਬੱਕਰਾ ਤੈਨੂੰ ਖਾਵਾਂ ਕਿੱਡਾ ਕੁ
ਉਹ ਨਹੀਂ ਯਾਰ ਮਹਿੰਗਾ ਹੁੰਦਾ।
ਲਾ ਕੋਈ ਨਹੀਂ, ਸੱਪੀ ਤੇ ਲਾ ਬਸ ਠੀਕ ਹੈ।
ਗੱਡੀ ਜੀ ਵੱਡਾ ਲੱਗਦਾ।
ਉਧਰ ਦੀ ਗੱਲ ਬਾਰੀ।
ਗੱਲ
ਹਾਂ ਬਈ ਹੁਣ ਨਵੇੜੋ।
ਬਾ ਜੋੜਾ ਹੋ ਗਿਆ ਯਾਰ, ਬਾ ਠੀਕ।
ਨਹੀਂ ਨਹੀਂ ਇਹਨਾਂ ਦਾ ਮਹਿੰਗਾ ਬੰਦਾ ਗੋਪੀ ਯਾਰ, ਤੇਈ ਹਜ਼ਾਰ ਦਾ ਲੈ ਲਾਂਗੇ।
ਉਹ ਨਹੀਂ ਮਹਿੰਗਾ ਪੈਂਦਾ ਯਾਰ ਤੇ
ਚੱਲ
ਨਹੀਂ, ਇੰਨਾ ਨਹੀਂ ਤਾਂ ਕਰਨਾ। ਸਹੀ ਹੈ ਗਾਹਕ ਵੀ ਸਹੀ ਹੈ, ਠੀਕ ਹੈ।
ਉਹ ਧੱਕਾ ਫਿਰ ਸਿੰਘ ਵੀ ਵੇਖ ਲੈ ਯਾਰ।
ਤੈਨੂੰ ਕਹਿ ਰਿਹਾ ਛੱਬੀ ਹਜ਼ਾਰ ਲੱਗਣਾ ਉਹਰਾ ਫੜਾ ਯਾਰ, ਆ ਫੜ,
ਉਹ ਛੱਬੀ ਤਾਂ ਬਾਹਲਾ ਯਾਰ।
ਇੱਧਰ ਹੋਈ ਬਾਈ, ਸਾਹਮਣੇ ਹੋ ਜਾ।
ਆਇਆ ਇੱਧਰ ਆਇਆ ਬਾਈ, ਗਾਹਕ ਇੱਧਰ ਆ।
ਆ ਜਾ ਸਾਹਮਣੇ ਆਇਆ ਬਾਈ, ਇੱਧਰ ਯਾਰ।
ਛੱਬੀ ਦਾ ਕਰਤਾ ਜੋੜਾ।
ਹਾਂਜੀ
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਇੱਥੇ ਪਹੁੰਚਣ ਦੇ ਲਈ। ਕੋਈ ਨਹੀਂ
ਤੂੰ ਓਏ ਮੈਨੂੰ ਹੀ ਕਹਿ ਦਿੰਦਾ ਕਾਲਿਆ ਪੰਜ ਚਾਰ ਹਜ਼ਾਰ ਵੱਧ ਲਾਇਆ, ਤੈਨੂੰ ਹੀ ਲੈ ਉਹਨੂੰ ਤਾਂ ਦੇ ਲੈਂਦੇ। ਓਏ ਸਭ ਕੁਝ ਦਿੰਦਾ ਯਾਰ। ਹਾਂ ਬੱਕਰੇ ਦਾ ਲੈ ਲੈ ਲੈ
ਉਦੋਂ ਬਾਅਦ
ਲਵੇ ਲਗਾਤਾਰ bargari bakramandi ਦੇ ਸੌਦੇ ਹੋ ਰਹੇ ਬਾਈ ਜੀ। ਛੇ ਸੇਵੀਆਂ ਪਿੰਡ ਤੋਂ ਆਏ ਸੀ, ਸੋਲਾਂ ਨਗ ਸੀ ਬਾਈ ਹਰਾਂ ਕੋਲ ਤੇ ਜੋੜਾ ਆ ਜਿਹੜਾ ਇਹ ਸੌਦਾ ਹੋ ਗਿਆ ਬਾਈ ਕਾਲੇ ਨੇ ਲੈ ਲਿਆ ਇਹ।
ਮੈਨੂੰ ਪਤਾ ਮੈਂ ਉੱਥੇ ਸੀ।
ਉੱਥੋਂ ਦੀ ਚੜ੍ਹਦੇ ਤਾਂ ਉੱਥੋਂ ਦੀ ਦੇ ਬਾਈ ਤੇਈ ਚਲੋ ਫੋਨ ਕਰ ਗਿਆ ਪੱਚੀ ਸੱਬੀ, ਠੀਕ ਹੈ।
ਚਲੋ
ਆਓ ਕਰਾਓ ਲਿਖਾਈ।
ਗਿਣ ਲਾ ਬਈ, ਹੱਥ ਮਾਰ ਲਾ ਦੁਬਾਰਾ,
ਚੱਲ ਕਾਲੇ। ਚੱਲ ਆ ਦੋ ਬੱਕਰੀਆਂ ਹੈਗੀਆਂ ਜਿਹੜੀ ਤੇਰੀ ਹੈ ਅੱਠ ਅੱਠ ਦੰਦ, ਕਿੰਨੇ ਦੀਆਂ ਪਾਵਾਂ ਮੈਂ ਗੱਲ?
ਇੱਕ ਮਿੰਟ, ਇੱਕ ਵਾਰੀ ਆ
ਪਹਿਲਾਂ
ਹੁਣ ਆ
ਪੈਸੇ ਗਿਣ ਲਾ, ਗਿਣ ਲਾ।
ਗਿਣ ਲੈ, ਗਿਣ ਲੈ, ਚੈੱਕ ਕਰ
ਹਾਂ ਹੱਥ
ਕੋਈ ਨਹੀਂ, ਆਓ ਲਿਖਾਈ ਕਰਾ
ਲੈ, ਪੈਸੇ ਚੈੱਕ ਕਰ ਲੈ,
ਕਰ ਲਾ।
ਲਓ, ਆਜੋ ਪਹਿਲਾਂ।
ਲਿਖਾਈ ਹੋ ਜੂਗੀ, ਇਕੱਠੀ ਹੋ ਜੂਗੀ, ਕੋਈ ਗੱਲ ਨਹੀਂ।
ਹਾਂ, ਲਿਖਾਈ ਬਾਅਦ ਚ ਕਰ ਲਓ ਜੀ, ਪਹਿਲਾਂ ਪੈਸੇ ਚੱਕ ਕੇ ਚੈੱਕ ਕਰ ਲਓ ਗਿਣ ਕੇ।
ਇਕੱਠੀ ਕਰਾ ਦਿਓ।
ਠੀਕ ਆ ਬਾਈ ਕਾਲੇ, ਬਹੁਤ ਬਹੁਤ ਸਹੀ ਹੈ ਬਾਈ, ਸਹੀ ਹੈ, ਠੀਕ ਆ।
ਕਰ ਲੈ, ਓਕੇ ਆ ਜਾਵਾਂ, ਤੁਹਾਡੀ ਥੋੜੀ ਮੋੜਾਂਗੇ।
ਬੋਲ ਵੀ ਪ੍ਰਧਾਨ।
ਲੈ ਵੀ ਬੋਲ, ਕੀ ਮੰਗਦਾ ਬਈ ਉਹਦਾ?
ਦਸ ਹਜ਼ਾਰ
ਜਾਇਜ਼ ਰੇਟ ਕਰ ਯਾਰ ਬਾਈ,
ਜਮਾ ਜਾਇਜ਼ ਜੀ।
ਲਾਓ
ਲਿੱਸਾ ਬਹੁਤ ਆ, ਵਜਨ ਕਿੰਨਾ ਕਾ ਬੱਕਰੇ ਦਾ?
ਵਜਨ ਦੇ ਹਿਸਾਬ ਨਾਲ ਨਹੀਂ ਆਪਾਂ ਵੇਚਣੇ, ਆਪਾਂ ਕਿਹੜਾ ਮੀਟ ਵਾਲੀ ਇਹਦਾ ਨਸਲ ਦੀ ਹੈ।
ਨਸਲ ਐਡੀ ਹੈ ਨਹੀਂ ਬਾਈ ਯਾਰ, ਰੰਗ ਹੀ ਕੱਲਾ ਰੰਗ ਆ।
ਨਸਲ ਤਾਂ ਵੇਖ ਲਓ ਜੀ, ਰੰਗ ਨਹੀਂ ਜੀ, ਪੂਰੀ ਨਸਲ ਆ।
ਆਹ ਨਾ ਪੁੱਛ ਲੈ ਇੱਕ ਤਾਂ।
ਆ ਦੱਸ ਬਈ, ਆਹ ਬੱਕਰੀ
ਜੋੜਾ ਕੱਢ, ਜੋੜਾ ਕਾਲੇ, ਜੋੜਾ ਲਾ।
ਜੋੜਾ ਹੀ ਕੱਢੂਗਾ ਇੱਕ ਤਾਂ। ਆ ਦੱਸ ਬਈ ਇੱਕ
ਚੱਲ ਆਈ
ਬਸ ਥੱਲੇ ਲਾ ਲੈ ਜੋੜਾ ਬਸ।
ਥੱਲੇ ਨੂੰ ਚੜਾਉਣੇ ਤੇ ਪਹਿਲਾਂ ਮੁੱਲ ਪੁੱਛ ਲੈ, ਚੱਲ ਤਾਂ ਹੀ ਛੱਡਦੇ
ਹਾਂ ਵੀ ਦੱਸ ਮੁੱਲ ਇਹਨਾਂ ਦਾ। ਇਹ ਤਾਂ ਉਹੀ ਮੁੱਲ ਰੱਖੀ ਬੈਠਾ ਬਾਈ ਦਾ।
ਆ। ਲਾ ਲੈ।
ਪੈਸਾ ਬੋਲੀ ਮਾੜਾ ਆ।
ਬਸ ਜੀ।
ਹਾਂ ਬਈ, ਉਹ ਕਿੱਧਰ ਗਏ ਬੰਦੇ ਹੀ ਭੱਜ ਕੇ ਚੱਕ ਕੇ ਵਿੱਚ ਠੋਕ।
ਆਹ ਤੇ ਖੜੇ ਆ।
ਉਹ ਦੱਸੋ।
ਚੱਕ ਕੇ ਤਾਂ ਭੱਜਣ ਵਾਲੇ ਆ, ਬਾਹਰ ਹੀ ਨਹੀਂ ਪਏ ਤੇ ਚੱਕ ਕੇ ਭੱਜ ਜਾਊਗਾ ਨਾ।
ਨਹੀਂ ਨਹੀਂ,
ਫਿਰ ਵੀ ਇਹਨੂੰ ਵੀ ਕਹਿਣ ਦਾ ਥੋੜਾ ਢੰਗ ਹੋਣਾ ਚਾਹੀਦਾ ਨਾ, ਚੱਕ ਕੇ ਨਾ ਭੱਜ ਜਾਊਗਾ।
ਉਹ ਭਰਾਵਾ ਐਂ ਕਿਹਾ ਵੀ ਤੁਸੀਂ ਭੱਜ ਗਏ ਰੇਟ ਸੁਣ ਕੇ, ਹੋਰ ਤੁਸੀਂ ਭੈਣ ਦੀ ਫੁੱਦੀ ਐ ਚੱਕ ਕੇ ਤੁਸੀਂ ਮੜਾ।
ਹਾਂ ਹਾਂ, ਰੇਟ ਸੁਣ ਕੇ ਜੱਜੂਗਾ ਤੇ ਲੇਵਾਂਗੇ।
ਕਿਹੜੇ ਪਿੰਡੋਂ ਆਏ ਬਾਈ ਜੀ? ਮਾਲੇ ਵਾਲੇ ਕੋਠਿਆਂ 'ਚ। ਲਓ ਬਾਈ, ਬਾਈ ਮਾਲੇ ਵਾਲੇ ਕੋਠਿਆਂ 'ਚੋਂ ਆਏ ਆ ਤੇ ਤਿੰਨ ਬੱਕਰੇ ਇਹਨਾਂ ਕੋਲੇ ਕਾਲੇ, ਤੇ ਇੱਕੀ ਹਜ਼ਾਰ ਰੁਪਈਆ ਮੰਗਿਆ ਬਾਈ ਹਰਾਂ ਨੇ। ਤੇ ਇਧਰੋਂ ਇੱਕ ਬੱਕਰੀ ਆ, ਦੋ ਮਗਰ ਬੱਕਰੇ ਆ ਬਰਬਰੀ।
ਬਾਹਲੇ ਰਸਤੇ ਪਾਏ ਕੱਕ ਤੋਂ ਇਹਨਾਂ ਦਾ ਲੋੜ
ਕਹਿ ਰਹੇ ਜੋੜੇ ਆ ਬਾਈ ਇਹ ਕਿ ਕਹਿ ਰਹੇ ਆ ਦੂਰੇ ਆ?
ਪੂਰੇ ਆ ਬਈ ਹੁਣ ਤਾਂ ਆਪਾਂ
ਲੈ ਵੀ ਬਾਈ ਨੇ ਲੱਖ ਰੁਪਈਏ ਦੀ ਗੱਲ ਕੀਤੀ ਆ, ਬਾਈ ਨੇ ਲੱਖ ਰੁਪਈਏ ਦੀ ਗੱਲ ਕੀਤੀ ਆ।
ਐਵੇਂ ਆਪਾਂ ਕਹਿ ਨਹੀਂ, ਆਪਾਂ ਕਹਿ ਕਰਕੇ ਤੇਰੀ ਆਪਾਂ ਇਹ
ਨਹੀਂ ਬਾਈ ਯਾਰ, ਇਹਦੇ ਨਾਲ ਉਮਰ ਨਹੀਂ ਲੰਘਦੀ, ਪਰ ਤੂੰ ਸੌ ਹਾਂ ਸੌ ਪਰਸੈਂਟ ਗੱਲ ਕੀਤੀ ਹੈ ਬਾਈ।
ਆ ਗੱਲ ਇਹਨੇ ਸਹੀ ਕੀਤੀ। ਹੈਗੇ ਇੱਥੇ ਕਹਿਰੇ ਵਾਲੇ।
ਇਹ ਕਹਿ ਰਹੇ ਵਾਲੇ ਹੋਣਗੇ, ਕਹਿ ਰਹੇ ਵਾਲੇ ਜਾਣਗੇ ਕਹਿ ਰਹੇ ਚ। ਲੈ ਵੀ ਬਾਈ ਨੇ ਬਹੁਤ ਵਧੀਆ ਗੱਲ ਕੀਤੀ ਹੈ ਦੋਸਤੋ। ਨਹੀਂ ਅੱਜ ਕੱਲ ਅਗਲਾ ਲਾਲਚ ਕਰਦਾ, ਅਗਲਾ ਕਹਿੰਦਾ ਕਾਲੇ ਕਹਿ ਰਹੇ ਆ।
ਆ ਜਾ ਭਾਈ।